ਬੜੇ ਸੱਜਣਾਂ ਨੇ ਮੈਨੂੰ ਇਹ ਗੱਲ ਕਹੀ ਕਿ ਸੂਹੇ ਵੇ ਚੀਰੇ ਵਾਲਿਆ ਫਿਲਮ ਦੇ ਵਿੱਚ ਹੈ ਕੀ, ਕੱਢਣ ਪਾਉਣ ਨੂੰ ਹੈ ਕੀ? ਜਦੋਂ ਕਿਸੇ ਵੀ ਨਵੇਂ ਕਲਾਕਾਰ ਦੀ, ਯਾਨੀ ਕਿ ਪਹਿਲੀ ਫਿਲਮ ਆਉਂਦੀ ਆ ਕਿਸੇ ਗਾਇਕ ਦੀ, ਉਹਦੇ ਤੋਂ ਇਉਂ ਲੱਗਦਾ ਹੁੰਦਾ ਵੀ ਇਹਨੇ ਆਪਦੇ ਸ਼ੌਕ ਦੀ ਪੂਣੀ ਕੱਤੀ ਆ, ਇਹਦੇ ਵਿੱਚ ਸ਼ਾਇਦ ਕੱਢਣ ਪਾਉਣ ਨੂੰ ਕੁਝ ਹੋਵੇ ਨਾ। ਤੇ ਜਿਹੜੀ ਸੂਹੇ ਵੇ ਚੀਰੇ ਵਾਲਿਆ ਫਿਲਮ ਆ, ਇਹਦੇ ਵਿੱਚ ਸ਼ੌਕ ਦੀ ਨਹੀਂ, ਸ਼ੌਕ ਦੇ ਨਾਲ ਨਾਲ ਕਾਰੋਬਾਰ ਦੀ ਪੂਣੀ ਵੀ ਕਈਆਂ ਨੇ ਕੱਤੀ ਆ। ਨਿਰਵੈਰ ਪੰਨੂ ਨੇ ਵੀ ਕੱਤੀ ਆ, ਵੀਰ ਸਿੰਘ ਨੇ ਵੀ ਕੱਤੀ ਆ, ਤੇ ਕਈ ਜਿਹੜੇ ਮੇਰੇ ਚੇਤਰ ਦੇ ਵਿੱਚੋਂ ਨਾਂ ਵਿਸਰ ਗਏ ਹੋਣੇ ਆ, ਉਹਨਾਂ ਨੇ ਵੀ ਕੱਤੀ ਆ। ਸੂਹੇ ਵੇ ਚੀਰੇ ਵਾਲਿਆਂ ਦੇ ਵਿੱਚ ਹੈ ਕੀ? ਸੱਚੀ ਮੁੱਚੀ ਬਹੁਤ ਕੁਝ ਆ, ਯਕੀਨ ਮੰਨਿਓ ਬਹੁਤ ਕੁਝ ਆ। ਤੇ ਜੇਕਰ ਮੈਂ ਇਹ ਗੱਲ ਗਲਤ ਕਹਿੰਦਾ ਹੋਵਾਂ ਤੇ ਦੋ ਸੌ ਰੁਪਈਏ ਦੇ ਨਾਲ ਗੱਲ ਸਾਫ਼ ਹੋ ਜਾਂਦੀ ਹੈ, ਢਾਈ ਸੌ ਰੁਪਈਏ ਨਾਲ ਗੱਲ ਸਾਫ਼ ਹੋ ਜਾਂਦੀ ਆ। ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ ਵੀ ਜੇਕਰ ਕੋਈ ਵੀ ਬੰਦਾ ਰਿਵਿਊ ਕਰੇ, ਤੁਹਾਨੂੰ ਉਹ ਫਿਲਮ ਦੇਖ ਕੇ ਚੰਗੀ ਨਾ ਲੱਗੇ ਤਾਂ ਥੱਲੇ ਟਿੱਪਣੀ ਦੇ ਰੂਪ ਦੇ ਵਿੱਚ ਕਹੋ, ਪਰ ਬਿਨਾਂ ਵੇਖੇ ਨਹੀਂ। ਇਸ ਸਾਲ ਦੇ ਵਿੱਚ ਪੰਜਾਬੀ ਫਿਲਮਾਂ ਆਈਆਂ ਕਈ, ਪਰ ਉਹਦੇ ਵਿੱਚੋਂ ਚੱਲੀਆਂ ਇੱਕ ਦੋ ਹੀ ਆ। ਕੋਈ ਕਿਸੇ ਕਾਰਨ ਕਰਕੇ ਰੁਕ ਗਈ, ਕੋਈ ਕਿਸੇ ਕਾਰਨ ਕਰਕੇ ਫੇਲ ਹੋ ਗਈ, ਪਰ ਇਸ ਫਿਲਮ ਦੇ ਵਿੱਚ ਫੇਲ ਹੋਣ ਵਾਲੀ ਗੱਲ ਹੀ ਕੋਈ ਨਹੀਂ, ਯਕੀਨ ਮੰਨਿਓ। ਇੰਨੀ ਸੋਹਣੀ ਮੈਨੂੰ ਫਿਲਮ ਲੱਗੀ ਆ, ਇੰਨੀ ਸੋਹਣੀ ਫਿਲਮ ਸੱਚੀ ਮੁੱਚੀ ਆ ਵੀ ਨਿਰਵੈਰ ਪੰਨੂ ਨੇ ਇਹ ਸਾਬਤ ਕੀਤਾ ਕਿ ਭਵਿੱਖ ਦੇ ਵਿੱਚ ਉਹ ਬਹੁਤ ਉੱਚੀ ਥਾਂ ਦੇ ਉੱਤੇ ਅਦਾਕਾਰੀ ਖੇਤਰ 'ਚ ਜਾਊਗਾ। ਛੋਟੀ ਜਿਹੀ ਉਮਰ ਦਾ ਨੌਜਵਾਨ ਆ, ਉਹਦੇ ਗਾਣੇ ਹਿੱਟ ਹੋਏ ਆ, ਤੁਸੀਂ ਸਭ ਨੇ ਸੁਣੇ ਆ, ਪਰ ਨਿਰਵੈਰ ਪੰਨੂ ਨੇ ਇਹ ਗੱਲ ਦੱਸਤੀ ਆ ਵੀ ਜਦੋਂ ਕਦੇ ਦਿਲਜੀਤ ਦੋਸਾਂਝ ਦੀ ਪਹਿਲੀ ਫਿਲਮ ਆਈ ਸੀ ਤੇ ਅੱਜ ਦੇ ਵਿੱਚ ਉਹਦੇ 'ਚ ਕਿੰਨਾ ਵੱਡਾ ਅੰਤਰ ਆ, ਅੱਜ ਉਹ ਸੁਪਰਸਟਾਰ ਆ। ਭਵਿੱਖ ਦੇ ਵਿੱਚ ਨਿਰਵੈਰ ਪੰਨੂ ਇਸ ਥਾਂ ਵੱਲ ਵੱਧ ਸਕਦਾ ਹੈ। ਬਾਕੀ ਸਾਰਾ ਕੁਝ ਸਮਾਂ ਸੁਲੱਖਣਾ ਰਵੇ ਤੇ ਵਾਧਾ ਬੰਦਾ ਫੇਰ ਹੀ ਆ। ਵੀਰ ਸਿੰਘ ਬਾਈ ਦਾ ਨਾਂ ਆਪਾਂ ਜਾਣਦੇ ਆ, ਅਮਰਿੰਦਰ ਗਿੱਲ ਦੀਆਂ ਫਿਲਮਾਂ ਦੇ ਵਿੱਚ ਕਿੰਨੇ ਖੂਬਸੂਰਤ ਗੀਤ ਲਿਖੇ ਤੇ ਗਾਏ, ਵੀਰ ਸਿੰਘ ਦੇ ਗਾਣੇ ਵੈਸੇ ਇਕੱਲੇ ਤੌਰ ਤੇ ਕਿੰਨੇ ਹਿੱਟ ਹੋਏ। ਇਹਦੇ ਵਿੱਚ ਵੀਰ ਸਿੰਘ ਨੇ ਲਿਖਿਆ ਵੀ ਆ, ਗਾਣੇ ਵੀ ਲਿਖੇ ਆ, ਫਿਲਮ ਵੀ ਸੂਹੇ ਵੇ ਚੀਰੇ ਵਾਲਿਆ ਵੀਰ ਸਿੰਘ ਦੀ ਲਿਖੀ ਆ ਤੇ ਉਹਦੇ ਵਿੱਚ ਉਹਨੇ ਅਦਾਕਾਰੀ ਵੀ ਕੀਤੀ ਆ, ਸੱਚੀ ਮੁੱਚੀ ਬਾਕਮਾਲ। ਇਹਦੇ ਵਿੱਚ ਮਾਤਾ ਜੀ ਜਤਿੰਦਰ ਕੌਰ ਨੇ ਜਿਹੜੇ ਜਿਹੜੇ ਕਿ ਹਰਭਜਨ ਜੱਬਲ ਸਾਹਿਬ ਦੇ ਨਾਲ ਆਪਾਂ ਉਹਨਾਂ ਦੀ ਜੋੜੀ ਹੁਣ ਤੱਕ ਦੇਖਦੇ ਰਹੇ ਆ। ਜੱਬਲ ਸਾਹਿਬ ਦੁਨੀਆ ਦੇ ਉੱਤੇ ਨਹੀਂ, ਪਰ ਜਤਿੰਦਰ ਕੌਰ ਜੀ ਨੇ ਜਿਹੜੀ ਅਦਾਕਾਰੀ ਕੀਤੀ ਉਹ ਵੀ ਕਮਾਲ ਆ। ਤਨੂ ਗਰੇਵਾਲ ਨੇ ਹੁਣ ਤੱਕ ਇਹ ਪੰਜਵੀਂ ਫਿਲਮ ਕੀਤੀ ਆ ਤੇ ਪੰਜਵੀਂ ਫਿਲਮ ਦੇ ਵਿੱਚ ਉਹਨੇ ਦੱਸ ਦਿੱਤਾ ਵੀ ਚੁੱਪ ਕੀਤੀ ਕੁੜੀ ਦੇ ਅਰਥ ਕੀ ਹੁੰਦੇ ਆ। ਵੈਸੇ ਜ਼ਿੰਦਗੀ ਦੇ ਵਿੱਚ ਚੁੱਪ ਰਹਿਣਾ ਹੀ ਸਭ ਤੋਂ ਔਖਾ ਅੱਜ ਕੱਲ੍ਹ। ਕਿਸੇ ਨੂੰ ਕਹੀਏ ਵੀ ਭਾਈ ਤੂੰ ਚੁੱਪ ਰਹਿ, ਅਗਲਾ ਕਹਿੰਦਾ ਪਹਿਲਾਂ ਮੇਰੀ ਗੱਲ ਸੁਣ। ਇਸ ਫਿਲਮ ਦੇ ਵਿੱਚ ਇੱਕ ਵੀ ਸ਼ਬਦ ਦੀ ਸਾਂਝ ਨਹੀਂ ਪਾਈ ਤਨੂ ਨੇ, ਤੇ ਪਰ ਉਹਨੇ ਆਪਦੀ ਚੁੱਪ ਦੇ ਨਾਲ, ਜੋ ਆਪਣੀਆਂ ਅਦਾਵਾਂ ਦੇ ਨਾਲ, ਜੋ ਉਹਨੇ ਆਪਦੇ ਹਾਵ ਭਾਵ ਦੇ ਨਾਲ ਗੱਲ ਬਣਾਈ ਆ, ਸੱਚੀ ਮੁੱਚੀ ਸਿਰਾ ਲੱਗ ਗਿਆ। ਮੇਰੇ ਤੇ ਅਸਲ ਦੇ ਵਿੱਚ ਨਾ ਜਦੋਂ ਤੁਸੀਂ ਕੋਈ ਗਾਣਾ ਸੁਣ ਲੈਂਦੇ ਬਹੁਤ ਚੰਗਾ ਜਾਂ ਕੋਈ ਫਿਲਮ ਦੇਖ ਲੈਂਦੇ ਬਹੁਤ ਚੰਗੀ, ਤੁਹਾਡੇ ਦਿਮਾਗ ਦੇ ਉੱਤੇ ਉਹਦਾ ਅਸਰ ਹੁੰਦਾ, ਮਨ ਦੇ ਉੱਤੇ ਅਸਰ ਹੁੰਦਾ। ਮੇਰੇ ਤਾਂ ਸੱਚੀ ਮੁੱਚੀ ਇਸ ਗੱਲ ਨੇ ਬੜਾ ਅਸਰ ਛੱਡਿਆ, ਕਿਉਂਕਿ ਇਹ ਲਾਹੌਰ ਨੂੰ ਵੀ ਪੇਸ਼ ਕਰਦੀ ਆ, ਇਹ ਸਾਡੇ ਇੱਧਰ ਚੜ੍ਹਦੇ ਪੰਜਾਬ ਦੇ ਸਰਹੱਦੀ ਖੇਤਰ ਨੂੰ ਵੀ ਪੇਸ਼ ਕਰਦੀ ਆ। ਇਹਦੇ ਵਿੱਚ ਇਧਰਲੇ ਪਾਸੇ ਜਦੋਂ ਆਪਾਂ ਰਹਿੰਦੇ, ਜਦੋਂ ਅਸੀਂ ਨਿੱਕੇ ਹੁੰਦੇ ਸੀ ਉਦੋਂ ਦੂਰਦਰਸ਼ਨ ਜਦੋਂ ਚੱਲਦਾ ਸੀ ਤੇ ਤਾਰਾਂ ਦੀਆਂ ਤਾਰੇ ਜਿਹੇ ਆ ਜਾਂਦੇ ਹੁੰਦੇ ਸੀਗੇ ਦੂਰਦਰਸ਼ਨ 'ਚ, ਫਿਰ ਅੰਟੀਨਾ ਘੁਮਾਉਣਾ, ਕਹਿਣਾ ਵੀ ਇਹਨੇ ਤਾਂ ਲਾਹੌਰ ਸਟੇਸ਼ਨ ਫੜ ਲਿਆ। ਐਵੇਂ ਹੀ ਰੇਡੀਓ ਵਾਲੇ ਪਾਸੇ ਵੀ ਹੁੰਦਾ ਸੀ। ਤੇ ਜਿਹੜੇ ਸਰਹੱਦੀ ਖੇਤਰ ਦੇ ਪਿੰਡ ਆ, ਉੱਥੇ ਰੇਡੀਓ ਲਾਹੌਰ, ਲਾਹੌਰ ਦਾ ਰੇਡੀਓ ਸੁਣਦੇ ਸੀ ਤੇ ਉਸ ਤੋਂ ਬਾਅਦ ਫਿਰ ਇੱਕ ਤਸਵੀਰ ਬਣ ਜਾਂਦੀ ਸੀ ਵੀ ਜਿਹਨੇ ਇਹ ਕਵਿਤਾ ਲਿਖੀ, ਜਿਹਨੇ ਇਹ ਗੀਤ ਗਾਇਆ, ਜਿਹੜਾ ਇਸ ਵੇਲੇ ਪ੍ਰੋਗਰਾਮ ਨੂੰ ਹੋਸਟ ਕਰ ਰਿਹਾ, ਉਹ ਇਦਾਂ ਦਾ ਹੋਊਗਾ, ਉਹ ਇਦਾਂ ਦੀ ਹੋਊਗੀ, ਉਹ ਸੋਹਣਾ ਹੋਣਾ, ਉਹ ਬਜ਼ੁਰਗ ਹੋਣਾ, ਉਹ ਜਵਾਨ ਹੋਣਾ। ਇਹਦੇ ਵਿੱਚ ਇਹ ਭਾਵਨਾ ਬਿਆਨ ਕੀਤੀ ਗਈ ਆ। ਮੈਂ ਇਹਦੀ ਕਹਾਣੀ ਨਹੀਂ ਖੁੱਲ੍ਹ ਕੇ ਦੱਸਣੀ ਕਿਉਂਕਿ ਸੱਚੀ ਮੁੱਚੀ ਤੁਹਾਡੇ ਲਈ ਆਪ ਦੇਖਣ ਯੋਗ ਫਿਲਮ ਆ। ਨਾ ਮੇਰੇ ਲਈ ਇਹ ਕੋਈ ਪ੍ਰਮੋਸ਼ਨਲ ਗੱਲ ਆ, ਇਹ ਮੇਰੇ ਲਈ ਵੀ ਜਜ਼ਬਾਤੀ ਗੱਲ ਆ, ਕਿਉਂਕਿ ਪੰਜਾਬੀ ਸਿਨੇਮਾ ਉੱਠਣਾ ਚਾਹੀਦਾ, ਪੰਜਾਬੀ ਸਿਨੇਮਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ। ਇਸ ਫਿਲਮ ਦੇ ਵਿੱਚ ਨਵਾਂ ਤਜਰਬਾ ਕੀਤਾ ਗਿਆ। ਜਨਜੋਤ ਸਿੰਘ ਹੋਰਾਂ ਦੇ ਵੱਲੋਂ ਪਹਿਲਾਂ ਵੀ ਚੱਲ ਮੇਰਾ ਪੁੱਤ ਭਾਗ ਪਹਿਲਾ, ਦੂਜਾ, ਤੀਜਾ, ਚੌਥਾ ਬਣਾਈਆਂ ਗਈਆਂ। ਅਮਰਿੰਦਰ ਗਿੱਲ ਦੀ ਟੀਮ ਦੇ ਉਹ ਪੱਕੇ ਮੈਂਬਰ ਆ, ਮੁੱਢਾਂ ਦੇ ਵਿੱਚੋਂ ਇੱਕ ਆ। ਪਰ ਉਹਨਾਂ ਨੇ ਇਹਦੇ ਵਿੱਚ ਇੱਕ ਨਵਾਂ ਤਜਰਬਾ ਕੀਤਾ ਵੀ ਅੱਜ ਦੇ ਦੌਰ ਦੇ ਵਿੱਚ ਜਦੋਂ ਹਾਸੇ ਵਾਲੀਆਂ ਫਿਲਮਾਂ ਆਉਂਦੀਆਂ ਜਾਂ ਜਦੋਂ ਕੋਈ ਹੋਰ ਥੋੜ੍ਹਾ ਜਿਹਾ ਵੱਖਰੇ ਵਿਸ਼ੇ ਵਾਲੀਆਂ ਆਉਂਦੀਆਂ, ਉਹਦੇ ਨਾਲੋਂ ਵੀ ਵੱਖਰਾ ਵਿਸ਼ਾ ਕਿਵੇਂ ਪੇਸ਼ ਕਰਨਾ ਜਿਹਦੇ ਵਿੱਚ ਭਾਰਤ ਤੇ ਪਾਕਿਸਤਾਨ ਦੀ ਗੱਲ ਕੀਤੀ ਹੋਵੇ। ਤੇ ਇਹ ਉਸ ਦੌਰ ਦੇ ਵਿੱਚ ਕੀਤੀ ਗਈ ਗੱਲ ਆ, ਉਸ ਸਮੇਂ ਦੇ ਵਿੱਚ ਜਦੋਂ ਪਾਕਿਸਤਾਨੀ ਕਲਾਕਾਰਾਂ ਦੀਆਂ ਜੇਕਰ ਭਾਰਤੀ ਕਲਾਕਾਰਾਂ ਨਾਲ ਫਿਲਮਾਂ ਬਣੀਆਂ ਹੋਣ ਤਾਂ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੁੰਦੀਆਂ, ਮੈਚ ਭਾਵੇਂ ਹੋ ਜਾਂਦੇ ਆ। ਪਰ ਇਸ ਫਿਲਮ ਦੇ ਵਿੱਚ ਪਰਲੇ ਪਾਰ ਜਾ ਕੇ ਨਹੀਂ ਸ਼ੂਟਿੰਗ ਕੀਤੀ ਗਈ, ਇਸ ਫਿਲਮ ਦੇ ਵਿੱਚ ਪਰਲੇ ਪਾਰ ਦੇ ਕਲਾਕਾਰਾਂ ਨੂੰ ਨਹੀਂ ਲਿਆ ਗਿਆ। ਪਰ ਤੁਹਾਨੂੰ ਇਉਂ ਲੱਗਦਾ ਵੀ ਜਿਵੇਂ ਅਸੀਂ ਲਾਹੌਰ ਦੀਆਂ ਗਲੀਆਂ ਦੇ ਵਿੱਚ ਫਿਰਦੇ ਹਾਂ, ਤੁਹਾਨੂੰ ਇਉਂ ਲੱਗਦਾ ਵੀ ਜਿਵੇਂ ਲਾਹੌਰ ਰੇਡੀਓ ਸਟੇਸ਼ਨ ਦੇ ਦਫ਼ਤਰ ਦੇ ਵਿੱਚ ਵੜ ਗਏ ਹਾਂ, ਤੁਹਾਨੂੰ ਇਉਂ ਲੱਗਦਾ ਵੀ ਭਾਈ ਜਿਵੇਂ ਵੰਡ ਦੀ ਪੀੜ ਤੁਸੀਂ ਆਪਦੇ ਪਿੰਡੇ ਦੇ ਉੱਤੇ ਸਹਿ ਰਹੇ ਆ। ਤੇ ਸਭ ਤੋਂ ਵੱਡੀ ਗੱਲ ਇਹ ਆ, ਇਹਦੇ ਵਿੱਚ ਦੱਸਿਆ ਗਿਆ ਕਿ ਜਿਹੜਾ ਸਿੱਖ ਆ, ਗੁਰੂ ਦਾ ਅਸਲ ਸਿੱਖ ਆ, ਉਹ ਕਿਸੇ ਭੈਣ ਦੀ, ਕਿਸੇ ਧੀ ਦੀ ਇੱਜ਼ਤ ਬਚਾਉਣ ਵੇਲੇ ਇਹ ਨਹੀਂ ਸੋਚਦਾ ਵੀ ਇਹ ਹਿੰਦੂ ਦੀ ਧੀ ਆ, ਇਹ ਮੁਸਲਮਾਨ ਦੀ ਭੈਣ ਆ, ਇਹ ਜੈਨੀ ਬੋਧੀ ਈਸਾਈ ਦੇ ਨਾਲ ਸੰਬੰਧਿਤ ਆ। ਉਹ ਸਿਰਫ ਇੱਜ਼ਤਾਂ ਨੂੰ ਕੱਜਦਾ, ਇੱਜ਼ਤਾਂ ਨੂੰ ਬਚਾਉਂਦਾ ਤੇ ਫਿਰ ਆਪਣੀ ਜਾਨ ਦੇ ਦਿੰਦਾ। ਵੰਡ ਦੇ ਮੌਕੇ ਕੀ ਕੁਝ ਪੰਜਾਬ ਨੇ ਸਿਹਾ, ਇਧਰੋਂ ਉਧਰ ਗਏ ਤੇ ਉਧਰੋਂ ਇੱਧਰ ਆਏ, ਤੇ ਇਹ ਕੁਝ ਇਹਦੇ ਵਿੱਚ ਬਿਆਨ ਕੀਤਾ ਗਿਆ। ਕਿਵੇਂ ਇਧਰਲੇ ਪਾਸੇ ਬੈਠਾ ਨੌਜਵਾਨ ਪਰਲੇ ਪਾਰ ਜਾਂਦਾ, ਕਿਹੜੇ ਕਿਹੜੇ ਹਰਬੇ ਵਰਤਦਾ, ਕਿਹੜੇ ਕਿਹੜੇ ਤਰੀਕੇ ਵਰਤਦਾ, ਗਲਤ ਤਰੀਕੇ ਵਰਤਦਾ, ਫਿਰ ਮੁੜ ਕੇ ਆਉਂਦਾ। ਇੱਥੇ ਕਿਵੇਂ ਰਾਜਨੀਤਿਕ ਲੋਕਾਂ ਦੇ ਵੱਲੋਂ ਉਹਨਾਂ ਦੇ ਘਰਾਂ ਨੂੰ, ਉਹਨਾਂ ਦੇ ਪਿੰਡਾਂ ਨੂੰ ਤਬਾਹ ਕਰ ਦਿੱਤਾ ਜਾਂਦਾ। ਇਹ ਇਸ ਫਿਲਮ ਦਾ ਵਿਸ਼ਾ। ਬਹੁਤ ਸੋਹਣੀ ਫਿਲਮ ਆ, ਬੜਾ ਅਸਰ ਆ ਮੇਰੇ ਦਿਮਾਗ ਦੇ ਉੱਤੇ ਇਸ ਫਿਲਮ ਦਾ। ਇਹੋ ਜਿਹਾ ਅਸਰ ਮੇਰੇ ਉੱਤੇ ਉਦੋਂ ਵੀ ਹੋਇਆ ਜਦੋਂ ਮੈਂ ਗੁਰੂ ਨਾਨਕ ਜਹਾਜ਼ ਫਿਲਮ ਦੇਖੀ, ਜਦੋਂ ਅਕਾਲ ਦੇਖੀ, ਉਦੋਂ ਮੇਰੇ ਮਨ ਦੇ ਉੱਤੇ ਬਹਾਦਰੀ ਦਾ ਬੜਾ ਅਸਰ ਹੋਇਆ ਵੀ ਯਾਰ ਇਸ ਤਰੀਕੇ ਦੇ ਨਾਲ ਵੀ ਪੇਸ਼ ਹੁੰਦਾ। ਜਦੋਂ ਕੋਈ ਹਾਸੇ ਠੱਠੇ ਵਾਲੀ ਫਿਲਮ ਵੇਖਦੇ ਫਿਰ ਇਉਂ ਲੱਗਦਾ ਵੀ ਯਾਰ ਇਹੋ ਜਿਹੇ ਲਾਈਟ ਮੂਡ ਦੀਆਂ ਫਿਲਮਾਂ ਵੀ ਬਣਨੀਆਂ ਚਾਹੀਦੀਆਂ। ਪੰਜਾਬੀ ਸਿਨੇਮਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ। ਤਨੂ ਗਰੇਵਾਲ ਨੂੰ ਵੀ ਮੁਬਾਰਕਾਂ, ਬਾਈ ਵੀਰ ਸਿੰਘ ਨੂੰ ਮੁਬਾਰਕਾਂ, ਇਹਦੇ ਵਿੱਚ ਨਿਰਵੈਰ ਪੰਨੂ ਨੂੰ ਪਹਿਲੀ ਵਾਰ ਪੰਜਾਬੀ ਸਿਨੇਮੇ ਦੇ ਵਿੱਚ ਆਉਣ ਤੇ ਮੁਬਾਰਕਾਂ। ਸੱਚੀ ਮੁੱਚੀ ਬਾਈ ਇਮਾਨਦਾਰੀ ਦੀ ਗੱਲ ਆ, ਤੁਸੀਂ ਜੇ ਫਿਲਮ ਦੇਖੋਗੇ ਤੇ ਤੁਹਾਨੂੰ ਇਹ ਲੱਗੂਗਾ ਵੀ ਮੈਂ ਕੋਈ ਵੀ ਸ਼ਬਦ ਆਪਦਾ ਵਧਾ ਚੜਾ ਕੇ ਪੇਸ਼ ਨਹੀਂ ਕੀਤਾ, ਮੈਂ ਕੋਈ ਬੇਲੋੜੀ ਸਿਫਤ ਨਹੀਂ ਕੀਤੀ। ਜੇ ਮੇਰੇ ਨਾਲੋਂ ਵਧੀਆ ਸ਼ਬਦ ਤੁਸੀਂ ਨਾ ਵਰਤਦੇ ਬਾਹਰ ਆਓ ਸਿਨੇਮੇ ਦੇ ਵਿੱਚ, ਤੁਸੀਂ ਮੈਨੂੰ ਤਾਂ ਕਿਹੋ। ਗੀਤ ਇੰਨੇ ਸਾਹਿਤਕ ਤੇ ਇੰਨੇ ਪਿਆਰੇ, ਤੇ ਮੈਂ ਤਾਂ ਜਨਜੋਤ ਬਾਈ ਨੂੰ ਜਿਨ੍ਹਾਂ ਨੇ ਫਿਲਮ ਬਣਾਈ ਆ, ਮੈਂ ਵੀਰ ਸਿੰਘ ਹੋਰਾਂ ਨੂੰ ਸਵਾਲ ਕੀਤਾ ਨਿਰਵੈਰ ਨੂੰ ਮੈਂ ਕਿਹਾ ਵੀ ਤੁਹਾਨੂੰ ਇਉਂ ਨਹੀਂ ਲੱਗਾ ਵੀ ਭਾਈ ਅੱਜ ਕੱਲ੍ਹ ਮੰਡੀ ਦੇ ਵਿੱਚ ਆਹ ਕੁਝ ਵਿਕਦਾ, ਤੁਸੀਂ ਆਹ ਫਿਲਮ ਬਣਾ ਲਈ? ਮੈਨੂੰ ਕਹਿੰਦੇ ਬਾਈ ਜੀ ਜੇਕਰ ਤੁਸੀਂ ਇਸ ਫਿਲਮ ਦੀਆਂ ਸਿਫਤਾਂ ਕਰਦੇ ਹੋ ਤੇ ਇਹ ਪੈਸੇ ਹੀ ਆ। ਮੈਂ ਕਿਹਾ ਜੀ ਇਹ ਸਿਫਤਾਂ ਦੇ ਵਿੱਚੋਂ ਇਕੱਲੇ ਪੈਸੇ ਥੋੜ੍ਹੀ ਨਿਕਲਦੇ ਆ। ਜਦੋਂ ਅੱਜ ਰੀਲ ਸਮਾਜ ਆ, ਸਾਡਾ ਪੰਜਾਬੀ ਸਮਾਜ ਰੀਲਾਂ ਦੇ ਉੱਤੇ ਆ, ਫਿਲਮ ਦੇ ਵਿੱਚ ਨੁਕਸ ਪਹਿਲਾਂ ਕੱਢਦੇ ਆ, ਦੇਖਣ ਜਾਣਾ ਨਹੀਂ ਹੁੰਦਾ, ਤੇ ਇਹ ਬੇਭਰੋਸਗੀ ਦਾ ਕਾਰਨ ਆ। ਉਹ ਕਹਿੰਦੇ ਬਾਈ ਜੀ ਜੇ ਭਰੋਸਾ ਨਾ ਜਿੱਤਿਆ ਤੇ ਫਿਰ ਭਾਈ ਤੁਸੀਂ ਸਾਨੂੰ ਥੱਲੇ ਸਾਡੇ ਪੇਜ ਤੇ ਜਾ ਕੇ ਜਿਹਨੂੰ ਵੀ ਗਾਲਾਂ ਕੱਢ ਕੇ ਆਪਦੀ ਭੜਾਸ ਸ਼ਾਂਤ ਕਰਨ ਦੀ ਇੱਛਾ ਹੁੰਦੀ ਆ, ਉਹ ਕਹਿੰਦੇ ਜੀ ਸਾਨੂੰ ਉੱਥੇ ਕਰ ਲਿਓ, ਮੈਨੂੰ ਇੱਥੇ ਕਰ ਲਿਓ। ਪਰ ਕਮਾਲ ਦੀ ਫਿਲਮ ਆ, ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਮੇਰੀ ਦਿਲੀ ਇੱਛਾ ਜੀ ਕਿ ਇਹ ਫਿਲਮ ਇੰਨੀ ਕੁ ਵੱਟਤ ਕਰੇ ਕਿ ਸੂਹੇ ਵੇ ਚੀਰੇ ਵਾਲਿਆ ਭਾਗ ਦੂਜਾ ਵੀ ਬਣੇ, ਤੀਜਾ ਵੀ ਬਣੇ ਤੇ ਦਸਵਾਂ ਵੀ ਬਣੇ ਤੇ ਲੀਹ ਤੋਂ ਨਾ ਉਖੜੇ। ਜਿਵੇਂ ਕਿ ਆਮ ਤੌਰ ਦੇ ਉੱਤੇ ਪੰਜਾਬੀ ਫਿਲਮਾਂ ਉਖੜ ਜਾਂਦੀਆਂ, ਜਿਹਦਾ ਪਹਿਲਾ ਭਾਗ ਬਹੁਤ ਵਧੀਆ ਹੁੰਦਾ, ਦੂਜਾ ਭਾਗ ਨਲਾਇਕੀ ਭਰਪੂਰ ਹੁੰਦਾ। ਇਹ ਹਿੰਦੀ ਦੇ ਵਿੱਚ ਵੀ ਐਵੇਂ ਹੀ ਆ। ਪਰ ਨਿਰਵੈਰ ਪੰਨੂ ਬਾਈ ਨੇ ਦੱਸਤਾ ਵੀ ਭਾਈ ਉਹਦੇ ਵਿੱਚ ਅਦਾਕਾਰੀ ਵਾਲੀ ਗੱਲ ਹੈਗੀ ਆ। ਉਹ ਬੰਦਾ ਮਲੂਕੜਾ ਜਿਹਾ ਬੰਦਾ, ਸਾਊ ਜਿਹਾ ਮੁੰਡਾ, ਉਹਦੇ ਗੀਤ ਆ ਜਿਹੜੇ ਉਹ ਵੀ ਸੋਹਣੇ ਆ। ਅਸੀਂ ਹੁਣੇ ਹੁਣੇ ਬਾਈ ਰਾਜਵੀਰ ਜਵੰਦਾ ਨੂੰ ਗਵਾ ਬੈਠੇ ਆ। ਇਹ ਮੇਰੇ ਜਜ਼ਬਾਤ ਆ, ਸ਼ਾਇਦ ਕਿਸੇ ਨੂੰ ਚੰਗੇ ਨਾ ਲੱਗਣ। ਰਾਜਵੀਰ ਜਵੰਦਾ ਬਾਈ ਹੀਰਾ ਬੰਦਾ ਸਾਡੇ ਕੋਲੋਂ ਗਿਆ ਤੇ ਸਾਨੂੰ ਉਹੋ ਜਿਹੇ ਹੀਰੇ ਲੱਭਣੇ ਪੈਣੇ ਆ। ਹਾਲਾਂਕਿ ਕੋਈ ਕਿਸੇ ਦੀ ਥਾਂ ਲੈ ਨਹੀਂ ਸਕਦਾ, ਪਰ ਜਿਵੇਂ ਨਿਰਵੈਰ ਪੰਨੂ ਦੀ ਆਵਾਜ਼ ਆ, ਮੈਨੂੰ ਐ ਲੱਗਦਾ ਵੀ ਰਾਜਵੀਰ ਜਵੰਦੇ ਵਾਲੀ ਥਾਂ ਦੇ ਉੱਤੇ ਨੇੜੇ ਤੇੜੇ ਜਾਂ ਥੋੜ੍ਹਾ ਜਿਹਾ ਪਿੱਛੇ ਭਾਵੇਂ ਰਵੇ, ਪਰ ਇਹ ਉਸ ਥਾਂ ਵੱਲ, ਉਸ ਰਾਹ ਦੇ ਵੱਲ ਤੁਰਨ ਵਾਲਾ ਕਲਾਕਾਰ ਆ। ਇਹ ਮੇਰੇ ਆਪਣੇ ਜਜ਼ਬਾਤ ਆ, ਕਿਉਂਕਿ ਚੰਗਾ ਗਾਉਣਾ, ਫੋਕ ਗਾਉਣਾ, ਵਿਸ਼ਿਆਂ ਦੀ ਸੁੱਚਤਾ ਦਾ ਖਿਆਲ ਰੱਖਣਾ, ਅਦਾਕਾਰੀ ਵੱਲ ਵੀ ਆਉਣਾ, ਲਿਆਕਤ ਵੀ ਰੱਖਣੀ, ਇਹ ਹਾਰੀ ਸਾਰੀ ਦੇ ਸਾਰਿਆਂ ਦੇ ਹਿੱਸੇ ਦੇ ਵਿੱਚ ਨਹੀਂ ਗੱਲ ਆਉਂਦੀ। ਸੋ ਵੀਰ ਸਿੰਘ ਬਾਈ ਤਾਂ ਪਰਖਿਆ ਹੋਇਆ ਨਾਂ, ਤਨੂ ਗਰੇਵਾਲ ਵੀ ਬਹੁਤ ਸੋਹਣੀ ਅਦਾਕਾਰੀ ਕਰਦੀ ਕੁੜੀ ਆ। ਜਨਜੋਤ ਬਾਈ ਬਹੁਤ ਬਹੁਤ ਮੁਬਾਰਕਾਂ। ਬਾਕੀ ਕਈ ਕਲਾਕਾਰਾਂ ਦੇ ਨਾਂ ਮੇਰੇ ਚੇਤੇ ਦੇ ਵਿੱਚੋਂ ਵਿਸਰੇ ਵੀ ਆ। ਤੁਸੀਂ ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ। ਤੁਸੀਂ ਦੱਸਿਆ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇ ਬਾਕੀ ਜੇ ਅਸੀਂ ਗੱਲ ਕਰੀਏ ਵੀ ਅੱਲਾ ਦੀ ਗੱਲ ਕਰੀਏ ਤੇ ਉਹ ਵੀ ਮਾੜੀ ਗੱਲ ਨਹੀਂ, ਤੇ ਵਾਹਿਗੁਰੂ ਦੀ ਗੱਲ ਕਰੀਏ ਉਹ ਵੀ ਮਾੜੀ ਨਹੀਂ। ਅਸੀਂ ਕਿਸੇ ਹੋਰ ਧਰਮ ਦੀ ਗੱਲ ਕਰੀਏ ਉਹ ਵੀ ਮਾੜੀ ਨਹੀਂ। ਨਾ ਕੋਈ ਲੜਨਾ ਚਾਹੁੰਦਾ ਸੀ, ਨਾ ਕੋਈ ਲੜਨਾ ਚਾਹੁੰਦਾ ਹੈ। ਰਾਜਨੀਤਿਕ ਲੋਕਾਂ ਦੀਆਂ ਵੰਡੀਆਂ, ਉਹਨਾਂ ਦੇ ਆਪਦੇ ਮਸਲੇ ਆ, ਪਰ ਜਿਹੜੇ ਪੰਜਾਬ ਦੇ ਇੱਧਰਲੇ ਦੇ ਤੇ ਉੱਧਰਲੇ ਲੋਕ ਆ ਜਿਹੜੇ, ਉਹ ਮੁਹੱਬਤ ਦੇ ਵਿੱਚ ਰਹਿਣਾ ਚਾਹੁੰਦੇ ਆ। ਤੁਹਾਨੂੰ ਉੱਥੋਂ ਦੀਆਂ ਗਲੀਆਂ ਦੇ ਵਿੱਚ ਤਾਂ ਹੀ ਪਤਾ ਲੱਗਦਾ ਵੀ ਜੇਕਰ ਉੱਥੇ ਉਰਦੂ ਦੇ ਵਿੱਚ ਕੁਝ ਲਿਖਿਆ ਹੋਇਆ ਤੁਹਾਨੂੰ ਪਤਾ ਲੱਗਦਾ ਜੀ ਕਿ ਇਹ ਪਰਲੇ ਪਾਰ ਦੀਆਂ ਗਲੀਆਂ, ਇੱਧਰਲੇ ਪਾਸੇ ਗੁਰਮੁਖੀ ਦੇ ਵਿੱਚ ਲਿਖਿਆ ਹੋਵੇ ਤੁਹਾਨੂੰ ਪਤਾ ਲੱਗਦਾ ਵੀ ਇਹ ਚੜ੍ਹਦੇ ਪੰਜਾਬ ਦੀਆਂ ਗਲੀਆਂ। ਬਸ ਫਰਕ ਸਿਰਫ ਇੰਨਾ, ਤੇ ਬਾਕੀ ਕਿੰਨਾ ਵੱਡਾ ਫਰਕ ਬਣਾ ਦਿੱਤਾ ਗਿਆ ਇਹਦੇ ਬਾਰੇ ਵੀ ਆਪਾਂ ਜਾਣਦੇ ਹਾਂ। ਮੇਰੀ ਬੇਨਤੀ ਹੈ ਪੰਜਾਬੀਆਂ ਨੂੰ, ਨਵੇਂ ਵਿਸ਼ਿਆਂ ਦੇ ਤਜਰਬੇ ਬਹੁਤ ਘੱਟ ਹੁੰਦੇ ਆ, ਪਰ ਜੇਕਰ ਕੋਈ ਤਜਰਬਾ ਕਰੇ ਉਹਨੂੰ ਸਲਾਹੀਏ, ਆਪਾਂ ਐਪਰੀਸ਼ੀਏਟ ਕਰੀਏ। ਜਿਵੇਂ ਆਪਾਂ ਦਫਾ ਪੱਟਣ ਦੀ ਕਾਹਲੀ ਕਰਦੇ ਹੁੰਦੇ ਆ, ਉਵੇਂ ਕਾਹਲੀ ਕਾਹਲੀ ਆਪਾਂ ਸਿਫਤ ਵੀ ਕਰਨੀ ਸ਼ੁਰੂ ਕਰ ਦਈਏ। ਸਮਾਜ ਦੇ ਵਿੱਚ ਬਹੁਤ ਕੁਝ ਚੰਗਾ ਮਾੜਾ ਵਾਪਰਦਾ, ਮਾੜਾ ਕਦੇ ਵਾਪਰੇ ਨਾ, ਚੰਗਾ ਲਗਾਤਾਰ ਹੋਈ ਜਾਵੇ। ਪਰ ਜੇਕਰ ਅਸੀਂ ਐਪਰੀਸ਼ੀਏਟ ਨਹੀਂ ਕਰਾਂਗੇ, ਕਿਸੇ ਨੂੰ ਸ਼ਾਬਾਸ਼ ਨਹੀਂ ਦੇਵਾਂਗੇ, ਉਹੋ ਜਿਹਾ ਦੁਬਾਰਾ ਉਹ ਕੰਮ ਕਰਨ ਦਾ ਹੌਸਲਾ ਨਹੀਂ ਕਰਦਾ। ਸੂਹੇ ਵੇ ਚੀਰੇ ਵਾਲਿਆ ਫਿਲਮ ਨੂੰ ਹੌਸਲਾ ਦੇਈਏ, ਐਪਰੀਸ਼ੀਏਟ ਕਰੀਏ, ਇਹਨਾਂ ਦੀ ਵੱਟਤ ਵੀ ਚੰਗੀ ਹੋਵੇ। ਵਿਦੇਸ਼ਾਂ ਦੇ ਵਿੱਚ ਸੋਹਣੀ ਕਮਾਈ ਕੀਤੀ ਆ। ਜਦੋਂ ਮੈਂ ਸਿਨੇਮੇ ਦੇ ਵਿੱਚ ਆਪਦੇ ਪਰਿਵਾਰ ਦੇ ਸਮੇਤ ਜਾ ਕੇ ਦੇਖਿਆ ਤੇ ਉਦੋਂ ਉੱਥੇ ਸੱਠ ਪੈਂਹਠ ਫੀਸਦੀ ਦਰਸ਼ਕ ਸੀਗੇ। ਬੜੀ ਇਮਾਨਦਾਰੀ ਦੀ ਗੱਲ ਆ, ਸ਼ਨੀਵਾਰ ਨੂੰ ਦੇਖੀ ਫਿਲਮ, ਸੱਠ ਪੈਂਹਠ ਫੀਸਦੀ ਦਰਸ਼ਕ ਸੀ ਤੇ ਇਸ ਸਾਲ ਦੇ ਵਿੱਚ ਪਹਿਲੇ ਦਸਾਂ ਮਹੀਨਿਆਂ ਦੇ ਵਿੱਚ ਤੇ ਉਦੋਂ ਇੰਨੇ ਦਰਸ਼ਕ ਇੱਕ ਸ਼ੋਅ ਦੇ ਵਿੱਚ ਵੀਕਐਂਡ ਦੇ ਉੱਤੇ ਦੇਖਣਾ ਮੇਰੇ ਲਈ ਥੋੜ੍ਹੀ ਜਿਹੀ ਹੈਰਾਨੀ ਵਾਲੀ ਗੱਲ ਵੀ ਸੀ ਤੇ ਚੰਗੀ ਗੱਲ ਵੀ ਸੀ ਵੀ ਯਾਰ ਲੋਕ ਆਏ ਆ, ਟੱਬਰਾਂ ਸਮੇਤ ਆਏ ਆ। ਸੋ ਇਹ ਫਿਲਮ ਬਹੁਤ ਚੰਗੀ ਆ, ਇਹ ਫਿਲਮ ਦੇਖਣ ਯੋਗ ਆ ਤੇ ਬਿਨਾਂ ਦੇਖੇ ਤੋਂ ਬਿਲਕੁਲ ਨਾ ਮਾੜਾ ਕਿਹੋ, ਤੇ ਦੇਖ ਕੇ ਜੇਕਰ ਤੁਹਾਨੂੰ ਚੰਗੀ ਨਾ ਲੱਗੇ ਤਾਂ ਜ਼ਰੂਰ ਮਾੜਾ ਕਿਹੋ, ਤੇ ਜਿਹੜੀ ਵੀ ਤੁਹਾਨੂੰ ਭਵਿੱਖ ਦੇ ਵਿੱਚ ਹੋਰ ਫਿਲਮ ਚੰਗੀ ਲੱਗੇ ਉਹ ਵੀ ਦੇਖਿਓ। ਪੰਜਾਬੀ ਸਿਨੇਮੇ ਨੂੰ ਬਚਾਉਣਾ ਇਹ ਚਾਹੀਦਾ, ਪੰਜਾਬੀ ਗੀਤ ਚੰਗੇ ਜਿਹੜੇ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਅਸੀਂ ਆਪਦੇ ਬਹੁਤ ਸਾਰੇ ਹੀਰੇ ਆ ਜਿਹੜੇ ਉਹਨਾਂ ਨੂੰ ਚੰਗੇ ਕੰਮ ਕਰਨ ਤੋਂ ਰੋਕ ਲਿਆ, ਕਦੇ ਅਸੀਂ ਕੋਈ ਮੁੱਦਾ ਬਣਾ ਲਿਆ, ਕਦੇ ਕੋਈ ਵਿਸ਼ਾ ਬਣ ਗਿਆ, ਕਦੇ ਕੋਈ ਮੁੱਦਾ ਬਣ ਗਿਆ। ਸੋ ਨਿਰਵੈਰ ਪੰਨੂ ਨੇ ਤਲੀ ਤੇ ਸਰੋਂ ਜਮਾ ਕੇ ਦਿਖਾਤੀ ਹੈ ਕਿ ਉਹ ਭਵਿੱਖ ਦਾ ਇੱਕ ਚੰਗਾ ਹੀਰੋ ਆ, ਸਰਦਾਰ ਹੀਰੋ ਆ, ਦਸਤਾਰ ਵਾਲਾ ਹੀਰੋ ਆ। ਵੀਰ ਸਿੰਘ ਬਾਈ ਨੇ ਦੱਸਤਾ ਕਿ ਸਿੱਖੀ ਸਰੂਪ ਦੇ ਵਿੱਚ ਰਹਿੰਦਾ ਬੰਦਾ ਵੱਖ-ਵੱਖ ਵਿਸ਼ਿਆਂ ਨੂੰ ਕਿਵੇਂ ਛੋਹ ਸਕਦਾ ਤੇ ਉਹ ਸਰਦਾਰੀ ਕਿਵੇਂ ਬਰਕਰਾਰ ਰੱਖਦਾ। ਬਾਈ ਜੀ ਬਹੁਤ ਬਹੁਤ ਮੁਬਾਰਕਾਂ, ਜ਼ਿੰਦਾਬਾਦ, ਸਾਰੇ ਵੇਖ ਕੇ ਆਇਓ ਫਿਲਮ।